ਹੈਲੋ ਦੋਸਤੋ, ਮੈਂ PB ਪਿੱਲੂ। ਤੇ ਸੱਜਣੋ, ਹਾਲ ਹੀ ਦਿਨਾਂ ਦੇ ਵਿੱਚ ਮੈਂ ਇੱਕ ਮੇਲੇ ਦਾ ਵੀਡੀਓ ਕਵਰ ਕਰਨ ਵਾਸਤੇ ਗਿਆ ਤੇ ਜਿਹੜੇ ਸਾਡੇ ਸਿੰਗਰ ਤੇ ਮੈਂ ਕੈਮਰਾ ਚਲਾਇਆ, ਉਹਨਾਂ ਦੇ Song ਦੇ ਉੱਤੇ ਮੈਂ ਕੈਮਰਾ ਚਲਾਇਆ ਤੇ ਉੱਥੇ ਭੀੜ ਬਹੁਤ ਸਾਰੀ ਇਕੱਤਰ ਹੋਈ ਸੀਗੀ, ਦਰਸ਼ਕ ਬੜੇ ਆਏ ਹੋਏ ਸਨ। ਤੇ ਉਹ ਜਦੋਂ ਮੈਨੂੰ ਗੋਡ ਗਿਫਟ ਹੈ ਤੇ ਜੋ ਵੀ ਪਰਮਾਤਮਾ ਦਾ ਜਿਸ ਅੰਦਾਜ਼ ਦੇ ਵਿੱਚ ਮੈਂ ਕੈਮਰਾ ਚਲਾਉਂਦਾ ਆ, ਤੇ ਉਹ ਮੈਂ ਕੈਮਰਾ ਚਲਾਇਆ ਤੇ ਬਹੁਤ ਸਾਰੇ ਮੇਰੇ ਸੱਜਣਾਂ ਦੇ ਫੋਨ ਆਏ ਕਿ ਸਾਨੂੰ ਜੋ ਤੁਸੀਂ ਕੈਮਰੇ ਦੇ ਅੰਦਰ ਕੀ ਰਿਕਾਰਡ ਕਰਦੇ ਆ, ਸਾਨੂੰ ਉਹਦੇ ਕਲਿੱਪ ਛੋਟੇ ਛੋਟੇ ਜ਼ਰੂਰ ਦਿਖਾ ਲਓ। ਹਾਲ ਕਿ ਵੀ ਉਹ ਜਿਹੜੀ ਮੈਂ ਫਿਲਮ ਹੈ ਉਹ ਨੈੱਟ 'ਤੇ ਦੂਸਰੇ ਦਿਨ ਜਾਂ ਉਸੇ ਰਾਤ ਨੂੰ ਆ ਜਾਂਦੀ ਆ, ਤੇ ਖੈਰ ਮੇਰੇ ਵੀਰ ਨਹੀਂ ਦੇਖਦੇ। ਇਹ ਮੈਨੂੰ ਲੱਗਦਾ ਕਿ ਜਾਂ ਤਾਂ ਮੇਰੇ ਫੋਟੋਗ੍ਰਾਫਰ ਵੀਰ ਸੀ ਜਾਂ ਇਸ ਫਿਲਮ ਦੇ ਨਾਲ ਜਗਤ ਦੇ ਨਾਲ ਜੁੜੇ ਹੋਏ ਕੋਈ ਮੇਰੇ ਵੀਰ, ਉਹਨਾਂ ਨੇ ਸਵਾਲ ਕੀਤਾ। ਚਲੋ ਇਹ ਸਵਾਲ ਉਹਨਾਂ ਦਾ ਬਣਦਾ ਵੀ ਆ ਕਿ ਤੁਸੀਂ ਜੋ ਵੀ ਅੰਦਾਜ਼ ਦੇ ਨਾਲ ਕੈਮਰਾ ਚਲਾਉਂਦੇ ਆ ਤੇ ਉਹ ਕੈਮਰੇ ਦੇ ਅੰਦਰ ਕਿਹੋ ਜਿਹਾ ਸੀਨ ਰਿਕਾਰਡ ਕਰਦੇ ਹੋ। ਤੇ ਆਓ ਮੈਂ ਦਿਖਾਲਦਾ, ਉਹਦੇ ਵਿੱਚ ਚਾਰ ਪੰਜ ਇਫੈਕਟ ਮੈਂ ਇੱਕੋ ਹੀ Song ਦੇ ਵਿੱਚ ਵਰਤੇ ਆ। ਮੈਂ ਇਕੱਲਾ ਸਾਰਾ Song ਨਹੀਂ ਦਿਖਾਊਂਗਾ, ਉਹਨਾਂ ਦੇ ਅੰਦਰਲੇ ਕਲਿੱਪ ਦਿਖਾ ਲੂੰਗਾ ਉਹਨਾਂ ਸ਼ਾਟਾਂ ਦੇ ਜੋ ਮੈਂ ਹੱਥ ਦੇ ਨਾਲ ਕੈਮਰਾ ਘੁਮਾਇਆ। ਇੱਕ ਤਾਂ ਮੈਂ ਸੱਪਣੀ ਦੇ ਵਾਂਗ ਇਸ ਤਰ੍ਹਾਂ ਉਹਨਾਂ ਦੇ ਫੇਸ 'ਤੇ ਕੈਮਰਾ ਲਗਿਆ ਆ ਕਿ ਜਿੱਦਾਂ ਇੱਕ ਸੱਪ ਆਪਣੀ ਫਨ ਪਹਿਲਾਂ ਤੁਰ ਕੇ ਜਾਂਦਾ ਤੇ ਫਿਰ ਫਨ ਆਪਣੀ ਖਿਲਾਰ ਕੇ ਜਿਵੇਂ ਕਰਦਾ, ਉਹ ਸ਼ਾਟ ਦਿਖਾਊਂਗਾ। ਤੇ ਚਲੋ ਪਹਿਲਾਂ ਉਹ ਦੇਖ ਲਓ, ਉਸ ਤੋਂ ਬਾਕੀ ਦੇ ਸ਼ਾਟਾਂ ਬਾਰੇ ਵੀ ਗੱਲ ਕਰੂੰਗਾ।
ਬਸ ਸਬਰ ਸਾਡਾ, ਹੋ ਰੌਲਾ ਨਹੀਂ ਪਾਉਂਦੇ, ਸਬਰ ਸਾਡਾ, ਰੌਲਾ ਨਹੀਂ ਪਾਉਂਦੇ।
ਤੇ ਲਓ ਦੋਸਤੋ, ਹੁਣ ਦੂਸਰਾ ਸ਼ਾਟ ਆ ਰਿਹਾ ਆ। ਦੂਸਰਾ ਸ਼ਾਟ ਜਿਹੜਾ ਕਿ ਇੱਕ ਉਹ ਲੈਅ ਦੇ ਨਾਲ ਚੱਲਦਾ ਆ ਕਿ ਕੈਮਰਾ ਅੱਗੇ ਪਿੱਛੇ ਅੱਗੇ ਪਿੱਛੇ ਅੱਗੇ ਪਿੱਛੇ ਜਦੋਂ ਆਪਾਂ ਕਰਦੇ ਹਾਂ ਲੈਅ ਦੇ ਵਿੱਚ, ਉਹ ਕਿਵੇਂ ਹੁੰਦਾ ਆ, ਚਲੋ ਉਹ ਵੀ ਦੇਖ ਲਓ। ਤੇ ਲਓ ਦੋਸਤੋ, ਇੱਕ ਸ਼ਾਟ ਹੈਗਾ ਕਿ ਕੈਮਰਾ ਉੱਪਰੋਂ ਡਰੋਨ ਸ਼ਾਟ ਉਹਨੂੰ ਕਹਿ ਸਕਦੇ ਕਿ ਜਿੱਦਾਂ ਉੱਪਰੋਂ ਡਰੋਨ ਘੁੰਮਦਾ ਕੈਮਰੇ ਤੋਂ, ਹੱਥ ਦੇ ਨਾਲ ਉਹ ਕਿਵੇਂ ਕੈਮਰਾ ਘੁਮਾਇਆ ਆ, ਤੇ ਉਹ ਵੀ ਦੇਖ ਲਓ।
ਨਹੀਂ ਯਾਰ, ਤੇਰਾ ਸਟਾਈਲ ਬਹੁਤ ਜ਼ਬਰਦਸਤ ਹੈ।
ਸਾਡੇ ਪਰਾਂ ਤੋਂ ਸਿੱਖੀ ਉੱਡਣਾ, ਹੁਣ ਗਾਣੇ ਤੇਰੇ ਤੇ ਗਾਉਣ ਲੱਗ ਪੈਣੇ।
ਤੇ ਹੁਣ ਜਿਹੜਾ ਮੈਂ ਤੁਹਾਨੂੰ ਸ਼ਾਟ ਦਿਖਾਲਣ ਜਾ ਰਿਹਾ ਦੋਸਤੋ, ਤੇ ਉਹ ਇੱਕ ਜਿੱਦਾਂ ਆਪਾਂ ਫਿਰਕੀ ਫਿਰਕੀ ਆਲੇ ਦੁਆਲੇ ਘੁੰਮ ਜਾਂਦੀ ਆ, ਸਿੰਗਰ ਗਾ ਰਿਹਾ ਹੈ ਲੇਕਿਨ ਸਿੰਗਰ ਦੇ ਆਲੇ ਦੁਆਲੇ ਕੈਮਰਾ ਘੁਮਾ ਤਾ ਤੇ ਉਹਦੇ ਨਾਲ ਸਿੰਗਰ ਵੀ ਵਿੱਚ ਵਿੱਚ ਘੁੰਮਦਾ ਦਿਖਾਈ ਦਿੰਦਾ ਤੇ ਪਿੱਛੋਂ ਜਿਹੜੀ ਬੈਕਗਰਾਊਂਡ ਉਹ ਵੀ ਘੁੰਮਦੀ ਆ। ਸੋ ਉਹ ਵੀ ਦੇਖ ਲੈਂਦੇ ਆ।
ਅਸੀਂ ਸਿੱਧੇ ਸਾਦੇ ਹੋ ਵੀ ਨਹੀਂ ਆਉਂਦੇ, ਅਸੀਂ ਸਿੱਧੇ ਸਾਦੇ।
ਬਸ ਸਬਰ ਸਾਡਾ, ਰੌਲਾ ਨਹੀਂ ਪਾਉਂਦੇ, ਬਸ ਸਬਰ ਸਾਡਾ।
ਜਿਹੜਾ ਸ਼ਾਟ ਮੈਂ ਤੁਹਾਨੂੰ ਹੁਣ ਦਿਖਾ ਰਿਹਾ ਹਾਂ ਦੋਸਤੋ, ਇਹ ਸ਼ਾਟ ਬੜਾ ਅਦਭੁਤ ਸ਼ਾਟ ਹੈਗਾ। ਇਹ ਹੈਗਾ ਜਿਵੇਂ ਇੱਕ ਕਿਸ਼ਤੀ ਦਰਿਆ ਦੇ ਵਿੱਚ ਲਹਿਰਾਂ ਦੇ ਵਿੱਚ ਤਰਦੀ ਆ ਅਤੇ ਉਹ ਉਸ ਵੇਲੇ ਇੱਕ ਡੁਬਕੀਆਂ ਲਗਾਉਂਦੀ ਏ, ਇਵੇਂ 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 ਇਵੇਂ। ਅਤੇ ਉਹ ਇੱਕ ਮੈਂ ਤੁਹਾਨੂੰ ਦਿਖਾ ਲੈਣਾ ਦਿਖਾ ਦਾਂ ਸ਼ਾਟ ਕਿਵੇਂ ਲਿਆ ਸੀਗਾ ਅਤੇ ਉਹ ਵਿੱਚ ਅੰਦਰ ਕੈਮਰੇ ਦੇ ਕਿਵੇਂ ਰਿਕਾਰਡ ਹੋਇਆ, ਅਤੇ ਆਪਾਂ ਉਹਦੀ ਵੀ ਇੱਕ ਝਲਕ ਦੇਖਦੇ ਹਾਂ।
ਕੀ ਜੂੜੇ ਬੱਕਰਾ, ਕੀ ਜੂੜੇ ਬੱਕਰਾ, ਕੀ ਜੂੜੇ ਬੱਕਰਾ, ਕੀ ਜੂੜੇ ਬੱਕਰਾ।
ਅਤੇ ਅੱਜ ਸੱਜਣੋ ਇੰਨਾ। ਕੋਈ ਵੀ ਸੱਜਣ ਮੇਰੇ ਸ਼ਾਟ ਦੇਖਣਾ ਚਾਹਵੇ, ਮੇਰੇ ਦਫ਼ਤਰ ਆ ਸਕਦਾ ਆ। ਕੋਈ ਜਿੱਦਾਂ ਅੱਵਲ ਤਾਂ ਉਹ ਅਸੀਂ ਫਿਲਮ ਚਾੜ੍ਹ ਹੀ ਦਿੰਦੇ ਉਸੇ ਵੇਲੇ, ਉਹਦੇ ਵਿੱਚੋਂ ਵੀ ਤੁਹਾਨੂੰ ਸ਼ਾਟ ਉਸ ਗਾਣਿਆਂ 'ਚੋਂ ਲੱਭ ਸਕਦੇ ਆ। ਫਿਰ ਵੀ ਜੇ ਕਿਸੇ ਨੂੰ ਕੋਈ ਮੇਰੇ ਵੀਰ ਨੂੰ ਡਾਊਟ ਹੁੰਦਾ ਵੀ ਸ਼ਾਟ ਅਸੀਂ ਦੇਖਣ ਦੇ ਇੱਛੁਕ ਰੱਖਦੇ ਹਾਂ, ਸ਼ੌਕੀਨ ਹੈ, ਅਤੇ ਤੁਸੀਂ ਜਦੋਂ ਮਰਜ਼ੀ ਆ ਕੇ ਸ਼ਾਟ ਚੈੱਕ ਕਰ ਸਕਦੇ ਹੋ। ਇੰਨਾ ਹੀ ਕਹਿੰਦਾ ਹੋਇਆ ਮੈਂ PB ਪਿੱਲੂ ਤੁਹਾਡਾ ਧੰਨਵਾਦ ਕਰਦਾ।
ਨਾਲ ਜੇ ਟੁੱਟ ਜਾਵੇ ਤੇ ਕਦੀ ਇੱਜ਼ਤ ਤੇ ਵਾਰ ਨਹੀਂ ਹੁੰਦਾ। ਜੇ ਟੁੱਟ ਜਾਵੇ ਤੇ ਕਦੀ ਇੱਜ਼ਤ ਤੇ ਵਾਰ ਨਹੀਂ ਹੁੰਦਾ।